ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕੁਰਸੀਨਾਮੇ ਬਾਰੇ। kursinama ਕੀ ਹੈ ਤੇ ਨਾਲ ਹੀ ਇੱਕ ਉਦਾਹਰਨ ਨਾਲ ਸਮਝਾਂਗੇ ਕੁਰਸੀਨਾਮੇ ਬਾਰੇ। ਬਹੁਤ ਹੀ ਛੋਟੀ ਵੀਡੀਓ ਦੇ ਵਿੱਚ ਬਹੁਤ ਹੀ ਆਸਾਨ ਸ਼ਬਦਾਂ ਦੇ ਵਿੱਚ ਗੱਲ ਕਰਾਂਗੇ। ਇਸ ਤੋਂ ਪਹਿਲਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਹੋਰ ਇਸ ਤਰ੍ਹਾਂ ਦੀ ਜਾਣਕਾਰੀ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਗੱਲ ਕਰਦੇ ਹਾਂ ਕੁਰਸੀਨਾਮੇ ਬਾਰੇ। kursinama ਕੀ ਹੈ? ਕੁਰਸੀਨਾਮੇ ਨੂੰ ਜਿਹੜਾ ਹੈ ਸਿਜਰਾ ਨਸਬ ਵੀ ਕਿਹਾ ਜਾਂਦਾ। ਜਿਹੜਾ kursinama ਹੈ, ਜੇ ਵਿਰਾਸਤ ਦਾ ਇੰਤਕਾਲ ਕਰਾਉਣਾ ਹੈ ਜਾਂ ਬਲੱਡ ਰਿਲੇਸ਼ਨ ਵਾਲੀ ਰਜਿਸਟਰੀ ਹੈ, ਖੂਨ ਦੇ ਰਿਸ਼ਤੇ ਵਾਲੀ ਜਿਹੜੀ ਰਜਿਸਟਰੀ ਕਰਾਉਣੀ ਹੈ, ਉਸ ਵੇਲੇ ਜਿਹੜਾ ਇਹ kursinama ਬਣਾਇਆ ਜਾਂਦਾ। ਇਹ ਜਿਹੜਾ ਇੱਕ ਤਰ੍ਹਾਂ ਦਾ ਨਕਸ਼ਾ ਹੁੰਦਾ ਜਿਹਦੇ 'ਚ ਦਾਦੇ ਪੜਦਾਦੇ ਤੱਕ ਦੀਆਂ ਪੀੜ੍ਹੀਆਂ ਦੇ ਨਾਮ ਲਿਖੇ ਹੁੰਦੇ ਆ, ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਆ। ਇੱਕ ਉਦਾਹਰਨ ਦੇ ਨਾਲ ਆਪਾਂ ਸਮਝਦੇ ਹਾਂ। ਆਹ ਇੱਕ kursinama ਬਣਿਆ। ਆਹ ਜਿਹੜਾ kursinama ਹੈ, ਇਹ ਕਰਤਾਰ ਸਿੰਘ ਦਾ kursinama ਹੈ, ਜਿਸ ਦੀ ਮੌਤ ਜਿਹੜੀ ਹੈਗੀ ਬਿਨਾਂ ਵਸੀਅਤ ਕੀਤੇ ਹੋ ਜਾਂਦੀ ਹੈ। ਕਰਤਾਰ ਸਿੰਘ ਦੇ ਪਿਤਾ ਦਾ ਨਾਮ ਅੰਗਰੇਜ਼ ਸਿੰਘ ਤੇ ਮਾਤਾ ਦਾ ਨਾਮ ਰਾਜ ਕੌਰ ਹੈ। ਭਾਨ ਕੌਰ ਪਤਨੀ ਕਰਤਾਰ ਸਿੰਘ, ਤੇ ਇਹਨਾਂ ਦੇ ਜਿਹੜੇ ਕਰਤਾਰ ਸਿੰਘ ਤੇ ਭਾਨ ਕੌਰ ਦੇ ਜਿਹੜੇ ਪੁੱਤਰ ਹੈ ਤਿੰਨ ਹੈ, ਅਜੈਬ ਸਿੰਘ, ਬਲਵੀਰ ਸਿੰਘ ਤੇ ਨਰਦੇਵ ਸਿੰਘ। ਤੇ ਜਿਹੜੀਆਂ ਲੜਕੀਆਂ ਦੋ ਹੈ, ਆਹ ਜਿਹੜੇ ਨਿਸ਼ਾਨ ਹੁੰਦੇ ਆ ਇਹ ਲੜਕੀਆਂ ਦੇ ਹੁੰਦੇ ਆ। ਇਹ ਲੜਕੀਆਂ ਜਿਹੜੀਆਂ ਦੋ ਹੈ, ਪਰਮਜੀਤ ਕੌਰ, ਦਲੀਪ ਕੌਰ। ਬਲਵੀਰ ਸਿੰਘ ਹੈ ਜਿਹੜਾ, ਉਹ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਉਹਦੀ, ਕਰਤਾਰ ਸਿੰਘ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਆਪਦੇ ਪਿਤਾ ਤੋਂ ਪਹਿਲਾਂ ਮੌਤ ਹੋ ਚੁੱਕੀ ਹੈ। ਤੇ ਅੱਗੇ ਬਲਵੀਰ ਸਿੰਘ ਦੇ ਜਿਹੜਾ ਦੋ ਬੱਚੇ ਹੈ, ਜਰਨੈਲ ਸਿੰਘ ਤੇ ਅਮਨ ਕੌਰ। ਇਸੇ ਤਰ੍ਹਾਂ ਦਲੀਪ ਕੌਰ ਹੈ ਜਿਹੜੀ ਉਹਦੀ ਲੜਕੀ ਹੈ ਕਰਤਾਰ ਸਿੰਘ ਦੀ, ਉਹਦੀ ਵੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਕਰਤਾਰ ਸਿੰਘ ਦੀ ਮੌਤ ਤੋਂ ਪਹਿਲਾਂ ਮੌਤ ਹੋ ਚੁੱਕੀ ਹੈ। ਤੇ ਦਲੀਪ ਕੌਰ ਜਿਹੜੀ ਲੜਕੀ ਹੈ, ਉਹਦੇ ਦੋ ਬੱਚੇ ਹੈ, ਕਾਕਾ ਸਿੰਘ ਤੇ ਰਾਣੋ। ਨਰਦੇਵ ਸਿੰਘ ਹੈ ਜਿਹੜਾ ਉਹਦਾ ਲੜਕਾ ਹੈ ਕਰਤਾਰ ਸਿੰਘ ਦਾ, ਇਹਦੀ ਵੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਤੇ ਨਰਦੇਵ ਸਿੰਘ ਦੇ ਬੱਚੇ ਹੈ ਦਲੀਪ ਸਿੰਘ, ਤੇ ਨਰਦੇਵ ਸਿੰਘ ਦੇ ਲੜਕੇ ਦੀ ਵੀ, ਦਲੀਪ ਸਿੰਘ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਕਰਤਾਰ ਸਿੰਘ ਤੋਂ ਪਹਿਲਾਂ ਮੌਤ ਹੋ ਚੁੱਕੀ ਹੈ। ਤੇ ਅਗਾਂਹ ਦਲੀਪ ਸਿੰਘ ਪ੍ਰਕਾਸ਼ ਕੌਰ ਦੇ ਦੋ ਬੱਚੇ ਹੈ, ਰਣਜੀਤ ਸਿੰਘ, ਪ੍ਰੇਮ ਕੌਰ, ਮਤਲਬ ਨਰਦੇਵ ਸਿੰਘ ਦੇ ਪੋਤਾ ਪੋਤੀ। ਇਹਦੇ 'ਚ ਕੀ ਹੈਗਾ ਕਿ ਜਿਹੜਾ ਕਰਤਾਰ ਸਿੰਘ ਹੈ ਉਹਦੀ ਮੌਤ ਹੋ ਜਾਂਦੀ ਹੈ, ਉਹਦੀ ਜਿਹੜੀ ਜਾਇਦਾਦ ਦਾ ਵੰਡਵਾਰਾ ਹੈ ਉਹ ਕਿਸ ਹਿਸਾਬ ਨਾਲ ਹੋਊਗਾ, ਇਸ ਬਾਰੇ ਇਸ ਕੁਰਸੀਨਾਮੇ 'ਚ ਗੱਲ ਕਰਾਂਗੇ। ਇਹ ਜਿਹੜਾ kursinama ਹੈ, ਇਹਦੇ ਅਨੁਸਾਰ ਜਿਹੜਾ ਕਰਤਾਰ ਸਿੰਘ ਹੈ ਉਹਦੀ ਬਿਨਾਂ ਵਸੀਅਤ ਕੀਤੇ ਮੌਤ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਜਿਨ੍ਹਾਂ ਦਾ ਜਾਇਦਾਦ ਦਾ ਹੱਕ ਹੈ, ਨੰਬਰ 1 ਤੇ ਮਾਤਾ ਜਿਹੜੀ ਰਾਜ ਕੌਰ ਹੈ, ਕਰਤਾਰ ਸਿੰਘ ਦੀ ਮਾਤਾ ਜਿਹੜੀ ਹੈ ਰਾਜ ਕੌਰ, ਉਹਦਾ ਹੱਕ। ਨੰਬਰ 2 ਤੇ ਜਿਹੜੀ ਵਿਧਵਾ ਹੈ ਭਾਨ ਕੌਰ, ਉਹਦਾ ਹੱਕ ਹੈ। ਨੰਬਰ 3 ਤੇ ਜਿਹੜੇ ਪੁੱਤਰ ਹੈ ਉਹਦੇ, ਅਜੈਬ ਸਿੰਘ, ਬਲਵੀਰ ਸਿੰਘ ਜਿਹੜਾ ਪਹਿਲਾਂ ਹੀ ਮਰ ਚੁੱਕਿਆ, ਨਰਦੇਵ ਸਿੰਘ ਜਿਹੜਾ ਪਹਿਲਾਂ ਹੀ ਮਰ ਚੁੱਕਿਆ। ਨੰਬਰ 4 ਤੇ ਪੁੱਤਰੀ ਹੈ ਜਿਹੜੀ ਪਰਮਜੀਤ ਕੌਰ, ਤੇ ਦਲੀਪ ਕੌਰ ਹੈ ਜਿਹੜੀ ਉਹ ਪਹਿਲਾਂ ਹੀ ਮਰ ਚੁੱਕੀ ਹੈ। ਹੁਣ ਪਹਿਲੀ ਸ਼੍ਰੇਣੀ ਦੇ ਵਿੱਚ ਰਾਜ ਕੌਰ ਜਿੰਦਾ ਹੈ, ਭਾਨ ਕੌਰ ਜਿੰਦਾ ਹੈ, ਅਜੈਬ ਸਿੰਘ ਜਿੰਦਾ ਹੈ, ਤੇ ਬਲਵੀਰ ਸਿੰਘ ਦੀ ਮੌਤ ਹੋ ਚੁੱਕੀ ਹੈ, ਨਰਦੇਵ ਸਿੰਘ ਦੀ ਮੌਤ ਹੋ ਚੁੱਕੀ ਹੈ ਤੇ ਦਲੀਪ ਕੌਰ ਦੀ ਮੌਤ ਹੋ ਚੁੱਕੀ ਹੈ, ਪਰਮਜੀਤ ਕੌਰ ਜਿੰਦਾ ਹੈ। ਹੁਣ ਜਿਹੜਾ ਇਹਨਾਂ ਦਾ ਹਿੱਸਾ ਹੈ, ਜਿਵੇਂ ਆਪਾਂ ਨੂੰ ਪਤਾ ਹੈ ਕਰਤਾਰ ਸਿੰਘ ਦਾ ਜਿਹੜਾ ਪੁੱਤਰ ਹੈ ਬਲਵੀਰ ਸਿੰਘ, ਉਸ ਦੀ ਜਿਹੜੀ ਮੌਤ ਹੈ ਉਹਦੇ ਪਿਤਾ ਤੋਂ ਪਹਿਲਾਂ ਹੀ ਹੋ ਚੁੱਕੀ ਹੈ। ਉਸ ਦੇ ਜਿਹੜੇ ਵਾਰਸ ਹੈ, ਉਹਦਾ ਜਿਹੜਾ ਹਿੱਸਾ ਹੈ, ਉਹਦੇ ਵਾਰਸ ਉਹਦੀ ਵਿਧਵਾ ਲਾਭ ਕੌਰ ਹੋਊਗੀ, ਜਿਹੜੀ ਉਹਦੀ ਪਤਨੀ ਹੈ ਬਲਵੀਰ ਸਿੰਘ ਦੀ, ਲਾਭ ਕੌਰ। ਆਹ ਜਿਹੜੀ ਇੱਥੇ ਕੁਰਸੀਨਾਮੇ ਦੇ ਮੁਤਾਬਕ ਲਾਭ ਕੌਰ ਜਿਹੜੀ ਬਲਵੀਰ ਸਿੰਘ ਦੀ ਪਤਨੀ ਹੈ। ਦੂਜੇ ਨੰਬਰ ਤੇ ਉਹਦਾ ਜਿਹੜਾ ਪੁੱਤਰ ਹੈ ਜਰਨੈਲ ਸਿੰਘ ਤੇ ਪੁੱਤਰੀ ਹੈ ਅਮਨ ਕੌਰ ਤੀਜੇ ਨੰਬਰ ਤੇ। ਇਹ ਤਿੰਨੇ ਹੋਣਗੇ, ਇਹ ਉਹਦੇ ਵਾਰਸ ਹੈ, ਇਹ ਤਿੰਨੇ ਹੋਣਗੇ ਉਹਦੇ ਹਿੱਸੇ ਦੇ ਜਿਹੜੇ। ਹੁਣ ਗੱਲ ਕਰਾਂਗੇ ਨਰਦੇਵ ਸਿੰਘ ਦੇ ਹਿੱਸੇ ਦੀ, ਜਿਹਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਆਪਦੇ ਜਿਹੜੇ ਉਹਦੇ ਪਿਤਾ ਤੋਂ, ਕਰਤਾਰ ਸਿੰਘ ਤੋਂ ਪਹਿਲਾਂ ਹੀ ਉਹਦੀ ਮੌਤ ਹੋ ਚੁੱਕੀ ਹੈ, ਤਾਂ ਉਹਦੀ ਜਾਇਦਾਦ ਦਾ ਜਿਹੜਾ ਹਿੱਸਾ ਹੈ ਉਹਦੇ ਵਾਰਸ ਕੌਣ ਹੋਣਗੇ? ਉਹਦਾ ਜਿਹੜਾ ਪੁੱਤਰ ਹੈ ਨਰਦੇਵ ਸਿੰਘ ਦਾ, ਦਲੀਪ ਸਿੰਘ, ਉਹ ਵੀ ਪਹਿਲਾਂ ਹੀ ਫੌਤ ਹੋ ਚੁੱਕਿਆ, ਪਹਿਲਾਂ ਹੀ ਮੌਤ ਹੋ ਚੁੱਕੀ ਉਹਦੀ ਵੀ, ਦਲੀਪ ਸਿੰਘ ਦੀ। ਦਲੀਪ ਸਿੰਘ ਦੀ ਜਿਹੜੀ ਪਤਨੀ ਹੈ ਪ੍ਰਕਾਸ਼ ਕੌਰ, ਉਹ ਜਿੰਦਾ ਹੈ। ਇੱਧਰ ਆ ਜਿਹੜੀ ਪ੍ਰਕਾਸ਼ ਕੌਰ ਹੈਗੀ ਹੈ, ਇਹ ਦਲੀਪ ਸਿੰਘ ਦੀ ਪਤਨੀ ਹੈ। ਤੇ ਅੱਗੇ ਜਿਹੜੇ ਉਹਨਾਂ ਦੇ ਪੁੱਤਰ ਤੇ ਪੁੱਤਰੀ ਹੈ, ਪੁੱਤਰ ਜਿਹੜਾ ਰਣਜੀਤ ਸਿੰਘ ਹੋ ਗਿਆ, ਪੁੱਤਰੀ ਹੋ ਗਈ ਪ੍ਰੇਮ ਕੌਰ। ਇਹਦੇ ਜਿਹੜੇ ਹਿੱਸੇਦਾਰ ਹੈ ਨਰਦੇਵ ਸਿੰਘ ਦੇ, ਪਹਿਲੇ ਨੰਬਰ ਤੇ ਜਿਹੜੀ ਉਹਦੀ ਵਿਧਵਾ ਹੈ ਪ੍ਰਕਾਸ਼ ਕੌਰ, ਦੂਜੇ ਨੰਬਰ ਤੇ ਰਣਜੀਤ ਸਿੰਘ, ਤੀਜੇ ਨੰਬਰ ਤੇ ਪ੍ਰੇਮ ਕੌਰ। ਇਸ ਤਰ੍ਹਾਂ ਇਹਦਾ ਹਿੱਸਾ ਉਹਦੇ ਵਾਰਸ ਹੋਣਗੇ, ਦਲੀਪ ਸਿੰਘ ਦੇ ਜਿਹੜੇ ਵਾਰਸ ਹੈਗੇ ਆ। ਅੱਗੇ ਹੁਣ ਗੱਲ ਕਰਾਂਗੇ ਦਲੀਪ ਕੌਰ ਦੀ, ਜਿਹਦੀ ਮੌਤ ਵੀ ਕਰਤਾਰ ਸਿੰਘ ਤੋਂ ਪਹਿਲਾਂ ਹੀ ਹੋ ਚੁੱਕੀ ਹੈ। ਉਹਦੇ ਵਾਰਸ ਕੌਣ ਹੋਣਗੇ? ਉਹਦੀ ਜਾਇਦਾਦ ਦੇ ਜਿਹੜਾ ਉਹਦਾ ਹਿੱਸਾ ਹੈ ਉਹਦੇ ਵਾਰਸ ਹੋਣਗੇ ਉਹਦਾ ਜਿਹੜਾ ਪੁੱਤਰ ਹੈ ਕਾਕਾ ਸਿੰਘ ਤੇ ਪੁੱਤਰੀ ਹੈ ਰਾਣੋ। ਪਹਿਲੇ ਨੰਬਰ ਤੇ ਜਿਹੜਾ ਪੁੱਤਰ ਹੈ ਕਾਕਾ ਸਿੰਘ, ਦੂਜੇ ਨੰਬਰ ਤੇ ਉਹਦੀ ਪੁੱਤਰੀ ਰਾਣੋ, ਇਹ ਉਹਦੇ ਵਾਰਸ ਹੋਣਗੇ। ਇਹ ਜਿਹੜੇ ਸਾਰੇ ਦਰਸਾਏ ਗਏ ਹੈ ਵਾਰਸ, ਇਹ ਪਹਿਲੀ ਸ਼੍ਰੇਣੀ ਦੇ ਵਿੱਚ ਆਉਂਦੇ ਆ, ਪਹਿਲੀ ਸ਼੍ਰੇਣੀ ਦੇ ਵਿੱਚ ਇਹ ਸਾਰੇ ਵਾਰਸ ਆਉਂਦੇ ਆ। ਇਸ ਤਰ੍ਹਾਂ ਆਪਾਂ ਇਸ ਵੀਡੀਓ ਦੇ ਵਿੱਚ ਸਮਝਿਆ ਕੁਰਸੀਨਾਮੇ ਬਾਰੇ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।